ਜੀ ਸਾਰਿਆਂ ਨੂੰ, ਅੱਜ ਅਸੀਂ ਗਵਾਲੀਅਰ ਜਾ ਰਹੇ ਹਾਂ ਮੱਥਾ ਟੇਕਣ। ਪੂਰੀ ਵੀਡੀਓ ਪਾਵਾਂਗੇ, ਦੇਖਿਓ, ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਛੇਵੇਂ ਪਾਤਸ਼ਾਹ ਗਏ ਉੱਥੇ, ਆਪਣੇ ਹਿਸਟੋਰਿਕ ਗੁਰਦੁਆਰਾ ਸਾਹਿਬ ਆ, ਤੁਹਾਨੂੰ ਦਰਸ਼ਨ ਕਰਾਵਾਂਗੇ, ਦੇਖਿਓ ਪੂਰੀ ਵੀਡੀਓ।
ਤੇ ਅਸੀਂ ਇੱਕ ਦਿਨ ਵੀ ਰਵਾਂਗੇ। Hello guys.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਇਹ ਦੱਸਣਾ ਕਿ ਇਹ ਕਿੱਥੇ ਆ ਤੇ
ਉੱਥੇ ਇਹ ਦੱਸਿਓ ਤੁਸੀਂ ਕਿਹੜੇ ਗੁਰੂ ਸਾਹਿਬ ਆਪਣੇ ਉੱਥੇ ਗਏ ਆ ਤੇ ਕਿਹੜੀ ਸਟੇਟ 'ਚ ਪੈਂਦਾ, ਇਹ ਕਮੈਂਟ ਕਰਕੇ ਦੱਸਿਓ। ਗਵਾਲੀਅਰ ਸ਼ਹਿਰ ਕਿਹੜੇ ਸਟੇਟ 'ਚ ਪੈਂਦਾ ਤੇ ਕਿਹੜੇ ਗੁਰੂ ਸਾਹਿਬ ਆਪਣੇ ਗਏ, ਕਮੈਂਟ ਕਰਕੇ ਦੱਸਿਓ।
ਔਰ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਥਾਰ ਲਈ ਸੀ ਤੇ ਅਸੀਂ ਪਹਿਲੀ ਵਾਰੀ ਥਾਰ ਤੇ ਆਪਣੀ ਪਹਿਲੀ ਸਾਡੀ ਯਾਤਰਾ ਕਾਹਦੇ ਉੱਤੇ ਆ?
ਚੱਲੇ ਆ।
ਥਾਰ ਤੇ। ਵਾਹਿਗੁਰੂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਡੀ ਯਾਤਰਾ ਸਫਲ ਕਰੇ। ਸੋ ਜੋ ਜੋ ਰਾਸਤੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਰਿਕਾਰਡ ਕਰਾਂਗੇ, ਤੁਹਾਨੂੰ ਦੱਸਾਂਗੇ ਸਾਡਾ ਸਫ਼ਰ ਕਿਵੇਂ ਰਿਹਾ। ਤੇ ਵਿਦ ਫੈਮਿਲੀ ਅਸੀਂ ਕਾਫੀ ਟਾਈਮ ਬਾਅਦ ਅਸੀਂ ਚੱਲੇ ਆ, ਕਿਉਂਕਿ ਬੱਚਿਆਂ ਦਾ ਤੁਹਾਨੂੰ ਪਤਾ ਜਦੋਂ ਐਗਜ਼ਾਮ ਚੱਲਦੇ ਹੋਣ ਤੇ ਅਸੀਂ ਨਹੀਂ ਨਾਮ ਲੈਂਦੇ, ਕੋਈ ਵੀ ਨਹੀਂ ਨਾਮ ਲੈਂਦਾ ਆਫ ਕੋਰਸ, ਕਿਉਂਕਿ ਪਹਿਲਾਂ ਸਟੱਡੀ ਹੈ ਬੱਚਿਆਂ ਦੀ। ਸੋ ਅਸੀਂ ਚੱਲੇ ਆ ਵੀ ਦੇਖੋ।
ਤੇ ਮੈਂ ਇੱਕ ਨੋਟਬੁੱਕ ਵੀ ਲੈ ਕੇ ਆਈ ਆ, ਨੋਟਬੁੱਕ ਵੀ ਲੈ ਕੇ ਆਈ ਆ ਜਿਸ 'ਚ ਅਸੀਂ ਜ਼ੀਰੋ ਕਾਂਟਾ ਖੇਡਾਂਗੇ। ਗਾਇਸ, ਮੈਨੂੰ ਸਿੱਧਾ ਸਰ ਆਉਂਦੇ ਹੋਏ ਦਿਖੇ ਸੀ ਮੇਰੇ, ਕੀ ਨਾਮ ਆ, ਕੰਪਿਊਟਰ ਵਾਲੇ।
ਔਰ ਗਾਇਸ, ਇਹਨਾਂ ਨੇ ਮੈਨੂੰ ਪਤਾ ਕੀ ਕਿਹਾ ਕਿ ਮੰਮਾ ਬੁੱਕ ਲੈ ਜਾ। ਮੈਂ ਕਿਹਾ ਬੁੱਕ ਤੁਸੀਂ ਕੀ ਕਰਨੀ ਆ ਨਾ, ਆਪਣਾ ਸਫ਼ਰ ਆ। ਕਹਿੰਦੀ ਮੰਮਾ ਨਹੀਂ, ਮੈਂ ਸਟੱਡੀ ਕਰੂੰਗੀ। ਤੇ ਹੁਣ ਵੇਖੋ ਜ਼ੀਰੋ ਕਾਂਟਾ ਕਹਿੰਦੀ ਮੈਨੂੰ ਖੇਡਣਾ ਵਾ। ਇਹ ਤੁਹਾਨੂੰ ਦੱਸਿਆ, ਮੇਰੇ ਨਾਲ ਇਹਨੇ ਚੀਟਿੰਗ ਕੀਤੀ ਹੈ, ਰਾਈਟ? ਤੁਸੀਂ ਇਹ ਕਿਹਾ ਨਾ ਮੈਨੂੰ। ਦੇਖ ਲਓ ਇਹਨਾਂ ਦੀ ਚਲਾਕੀ। ਗੱਲ ਇਹ ਆ ਕਿ ਅਸੀਂ ਬਹੁਤ ਟਾਈਮ ਤੋਂ ਪਹਿਲਾਂ ਪਲਾਨ ਬਣਾਉਂਦੇ ਪਏ ਸੀ ਗਵਾਲੀਅਰ ਜਾਣ ਦੇ, ਰਾਈਟ? ਤੇ ਅਸੀਂ ਹੁਣ ਅਚਾਨਕ ਹੀ 2 ਅਕਤੂਬਰ ਦੀ ਛੁੱਟੀ ਸੀ, ਅਸੀਂ ਸੋਚਿਆ ਕਿ ਚਲੋ ਫੈਮਿਲੀ ਦੇ ਨਾਲ ਨਾਲ ਟਾਈਮ ਸਪੈਂਡ ਹੋ ਜਾਊਗਾ ਵਧੀਆ, ਤੇ ਨਾਲੇ ਗੁਰੂ ਘਰ ਦੇ ਦਰਸ਼ਨ ਹੋ ਜਾਣਗੇ। ਹੁਣ ਤੁਹਾਨੂੰ ਪਤਾ ਹੀ ਆ, ਜੇ ਜਾਣਾ ਤੇ ਗੱਡੀ ਤੇਲ ਮੰਗਦੀ ਆ, ਹਨਾ?
ਤੇ ਅਸੀਂ ਤੇਲ ਭਰਵਾਉਣ ਆਏ ਆ। ਇੱਥੋਂ ਦੇਖੋ ਗਾਇਸ, ਪਾਪਾ ਤੇਲ ਪਵਾਉਣ ਡੇ ਆ ਤੇ ਉਹ ਵੇਖੋ, ਅਸੀਂ ਇੰਨਾ ਤੇਲ ਪਵਾਉਣ ਡੇ ਆ, ਤੇਲ ਦੀ
ਹੁਣ ਤੇਲ ਪਵਾ ਕੇ ਅਸੀਂ ਨਿਕਲਾਂਗੇ।
ਤੇ ਅਸੀਂ ਹੁਣ ਸਿੱਧਾ ਗਵਾਲੀਅਰ ਜਾਵਾਂਗੇ, ਰੁਕਾਂਗੇ ਵੀ।
ਹਾਂ, ਜੇ ਕੋਈ ਸਟਾਪ ਆਇਆ ਤਾਂ ਰੁਕਾਂਗੇ।
ਤੇ ਗਾਇਸ, ਜੇ ਸਟਾਪ ਆਇਆ ਤਾਂ ਰੁਕਾਂਗੇ, ਜੇ ਨਾ ਆਇਆ ਤਾਂ ਨਾ ਰੁਕਾਂਗੇ।
ਉਹ ਤਾਂ ਪਤਾ ਹੀ ਸਾਰਿਆਂ ਨੂੰ।
ਤੇ ਉਧਰ ਦੇਖੋ, ਉਹ ਰੀਟੇਲ ਦਾ ਪਾਪਾ ਨੇ 500 ਰੁਪਏ ਦਾ ਸ਼ਾਇਦ ਪਵਾਉਂਦੇ।
500 ਨਹੀਂ।
4000।
ਤੁਹਾਨੂੰ ਰੀਡਿੰਗ ਨਹੀਂ ਕਰਨੀ ਆਉਂਦੀ?
ਨਹੀਂ, ਉਹ ਵੈਸੇ ਕਦੀ ਹੋ ਜਾਂਦਾ ਨਾ।
ਗੁੜਗਾਉਂ ਕ੍ਰਾਸ ਕਰ ਗਏ ਆਲਮੋਸਟ। ਹੁਣ ਅਸੀਂ ਸੋਹਨਾ ਤੋਂ 15 ਕਿਲੋਮੀਟਰ ਪਿੱਛੇ ਆ। ਤੇ ਆਹ ਵੇਖੋ ਕਿੰਨੀ ਵਧੀਆ ਲੋਕੇਸ਼ਨ ਆਈ, ਪਹਾੜੀ ਏਰੀਆ ਆ। ਪੌਂਡਸੀ ਪਿੰਡ ਆ ਇੱਥੇ ਨਾਲ, ਤੇ ਆ ਉਹਦਾ ਏਰੀਆ ਸਾਰਾ ਪਹਾੜ ਆ। ਇਹਦੇ ਨਾਲ ਨਾਲ ਹੀ ਪਹਾੜ ਤੁਰਿਆ ਜਾਂਦਾ ਗੁੜਗਾਉਂ ਦੇ ਤੇ ਇਹ ਦਿੱਲੀ ਤੱਕ ਜਾ ਕੇ ਇਹ ਸੇਮ ਹੀ ਪਹਾੜ, ਹੁਣ ਤਾਂ ਵੈਸੇ ਘਟ ਗਿਆ, ਪਰ ਪਹਿਲਾਂ ਬਹੁਤ ਵੱਡਾ ਪਹਾੜ ਹੁੰਦਾ ਸੀ ਇਹਦਾ, ਪੁਰਾਣੇ ਲੋਕ ਦੱਸਦੇ। ਅਜੇ ਵੀ ਹੈਗਾ ਥੋੜਾ ਜਿਹਾ। ਦੇਖੋ ਕਿੰਨਾ ਵਧੀਆ ਨਜ਼ਾਰਾ।
ਨੈਚੁਰਲ ਵੀ ਸਾਂਭਿਆ ਹੋਇਆ ਉਹਨਾਂ ਨੇ, ਡਿਵੈਲਪਮੈਂਟ ਵੀ ਬਹੁਤ ਹੋਈ ਆ। ਦੇਖੋ, ਮਤਲਬ ਹਰ ਫੈਸਿਲਿਟੀਜ਼ ਆ। ਅਸੀਂ ਇੱਧਰ ਰਹਿੰਦੇ ਹੁੰਦੇ ਪਹਿਲਾਂ, ਸਭ ਤੋਂ ਪਹਿਲਾਂ ਜਦੋਂ ਅਸੀਂ ਆਏ ਤੇ ਇੱਧਰ ਰਹਿੰਦੇ ਫੈਮਿਲੀ ਦੇ ਨਾਲ, because costly area ਬਹੁਤ ਹੈ ਜਿੱਥੇ ਹੁਣ ਅਸੀਂ ਵੀ ਰਹਿੰਦੇ ਪਏ ਆ, ਪਰ ਉਸ ਟਾਈਮ ਤੇ ਸਾਨੂੰ ਫੈਮਿਲੀ ਦੇ ਕਰਕੇ ਇੱਧਰ ਹੀ ਰਹਿਣਾ ਪਿਆ। ਉਦੋਂ ਨਹੀਂ ਇੰਨੀ ਡਿਵੈਲਪਮੈਂਟ ਹੈਗੀ ਹੈ ਨਾ, ਤੋਂ ਹੁਣ ਜ਼ਿਆਦਾ ਡਿਵੈਲਪਮੈਂਟ ਹੋ ਗਈ ਆ।
ਹੁਣ ਤਾਂ ਦੇਖੋ ਆ ਸੜਕ ਹੀ, ਪਹਿਲਾਂ ਆ ਪੁਲ ਨਹੀਂ ਹੁੰਦਾ ਸੀ, ਆਹ ਹੁਣ ਬਣਿਆ 2 ਸਾਲ ਦਾ। ਹੁਣ ਇੱਥੇ ਟੋਲ ਲੱਗ ਗਿਆ। ਦਿੱਲੀ ਐਕਸਪ੍ਰੈਸਵੇ ਦੇਖੋ ਕਿੱਡਾ ਵਧੀਆ ਰੋਡ ਬਣਿਆ, ਬਹੁਤ ਚੌੜਾ, ਤੇ ਟੋਲ ਆ ਗਿਆ ਹੁਣ ਪਹਿਲਾ ਟੋਲ ਸਾਡਾ। ਇਸ ਤੋਂ ਬਾਅਦ ਅਸੀਂ ਦੱਸਾਂਗੇ ਤੁਹਾਨੂੰ ਕਿੰਨੇ ਟੋਲ ਆਉਂਦੇ ਰਸਤੇ 'ਚ ਦਿੱਲੀ ਤੋਂ ਜਾਣ ਲਈ।
ਜਦੋਂ ਆਪਣਾ ਦੀਪ ਸਿੱਧੂ ਦਿੱਲੀ ਰਹਿੰਦਾ ਸੀ, ਦਿੱਲੀ ਤੋਂ ਆਪਣਾ ਮੁੰਬਈ ਜਾਂਦਾ ਤੇ ਇਸੇ ਰੋਡ ਤੇ ਜਾਂਦਾ ਹੁੰਦਾ ਸੀ।
ਆ ਜੀ ਅਸੀਂ ਚੜ੍ਹ ਗਏ ਦਿੱਲੀ ਬੰਬੇ ਐਕਸਪ੍ਰੈਸਵੇ ਤੇ। ਆ ਦੇਖੋ ਕਿੰਨਾ ਵਧੀਆ ਰੋਡ ਬਣਿਆ। ਇਹ ਹੁਣ ਸਿੱਧਾ ਅਸੀਂ ਆਗਰੇ ਜਾ ਕੇ ਉਤਰਨਾ ਰੋਡ ਮੇਨ ਤੇ ਅਸੀਂ ਚੜ੍ਹ ਗਏ ਹਾਂ। ਹੁਣ ਕਿਤੇ ਨਹੀਂ ਮੁੜਨਾ, ਸਿੱਧਾ ਹਾਈਵੇ ਜਾਣਾ ਬੰਬੇ ਤੱਕ। ਪਰ ਅਸੀਂ ਰਸਤੇ 'ਚ ਆਗਰੇ ਤੱਕ ਜਾਣਾ, ਗਵਾਲੀਅਰ ਤੱਕ ਜਾਣਾ ਤੇ ਰਸਤੇ 'ਚ ਹੀ ਆਗਰਾ ਆਉਣਾ। ਦੇਖੋ ਕਿੰਨਾ ਵਧੀਆ ਲੋਕੇਸ਼ਨ ਹੈ, ਮੌਸਮ ਵੀ ਵਧੀਆ ਹੈ। ਦੇਖੋ ਐਨ ਬਿਲਕੁਲ ਟ੍ਰੈਫਿਕ ਵੀ ਹੈ ਨਹੀਂ, ਖਾਲੀ ਰੋਡ ਬਿਲਕੁਲ ਹੈ ਵੀ ਵਧੀਆ ਹਾਈਵੇ।
ਦੇਖੋ ਗਾਇਸ, 100 ਦੀ ਸਪੀਡ ਤੇ ਬਾਬੂ ਭਜਾਉਂਦੇ ਆ।
ਅੱਛਾ ਜੀ, ਤੁਸੀਂ ਤਾਂ ਇਹ ਚਾਹੁੰਦੇ ਨਾ। ਆਹ ਦੇਖੋ ਮੁੰਬਈ ਐਕਸਪ੍ਰੈਸ, ਵਡੋਦਰਾ ਦਿੱਲੀ ਮੁੰਬਈ। ਇਹ ਦੇਖੋ, ਆ ਇੱਧਰ ਵਾਲਾ ਏਰੀਆ ਪੂਰਾ ਐਂ ਲੱਗਦਾ ਪੰਜਾਬ ਹੁੰਦਾ, ਕਿਉਂਕਿ ਬਿਲਕੁਲ ਹੀ ਪੱਧਰੀ ਆਪਣੀ ਜ਼ਮੀਨ ਆ।
ਇਹ ਛੋਟਾ ਭਰਾ ਇੱਧਰ ਦੇਖੋ।
ਹਾਂ, ਇਹ ਆਪਣਾ ਛੋਟਾ ਭਰਾ ਏ।
ਉਹ ਮੱਝਾਂ, ਮੱਝਾਂ।
ਕਿੱਥੇ ਮੱਝਾਂ? ਮੱਝਾਂ, ਮੱਝਾਂ, ਗਾਵਾਂ, ਆਹ ਵੇਖੋ ਜੀ ਮੱਝਾਂ ਗਾਵਾਂ।